ਬਿਲ ਪਾਸ ਹੋਏ ਨੇ ਵੈਸੇ ਤੁਸੀਂ ਸਾਰਿਆਂ ਨੇ ਕਵਰ ਕੀਤਾਗਾ ਪਰ ਲੇਕਿਨ ਇਹਦੇ ਅੰਦਰ ਜੋ ਬਲੱਖਣ ਚੀਜ਼ਾਂ ਦੇਖਣ ਚਾਹੁੰਦੇ ਆ ਨੇ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਬਹੁਤ ਜ਼ਰੂਰੀ ਲੱਗੀਆਂ 10 ਤੇ 11 ਤਰੀਕ ਦਾ 10 ਤੇ 11 ਤਰੀਕ ਦਾ ਸਪੈਸ਼ਲ ਸੈਸ਼ਨ ਜਿਹੜਾ ਰੱਖਿਆ ਗਿਆ ਔਰ ਜਦੋਂ ਪਹਿਲੇ ਦਿਨ 10 ਤਰੀਕ ਨੂੰ ਬੀਏਸੀ ਦੀ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੀ ਮੀਟਿੰਗ ਹੋਈ ਤਾਂ ਉਸ ਕਮੇਟੀ ਦੀ ਮੀਟਿੰਗ ਦੇ ਅੰਦਰ ਇਹ ਵਿਚਾਰ ਬਟਾਦਰਾ ਹੋਇਆ ਕਿ ਸੈਸ਼ਨ ਜਿਹੜਾ ਉਹ ਛੋਟਾਗਾ ਆਪੋਜੀਸ਼ਨ ਧਿਰਾਂ ਨੂੰ ਗੱਲ ਕਰਨ ਦਾ ਮੌਕਾ ਨੇ ਮਿਲਦਾ ਤਾਂ ਉਹ ਸੈਸ਼ਨ ਜਿਹੜਾ ਸੀ 2 ਦਿਨ ਦਾ ਵਧਾ ਲਿਆ ਜਦੋਂ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੀ ਜਿਹੜੀ ਆ 11 ਤਰੀਕ ਨੂੰ ਰਿਪੋਰਟ ਪੇਸ਼ ਹੋਈ ਤਾਂ ਆਨਰੇਬਲ ਸਪੀਕਰ ਸਾਹਿਬ ਨੇ ਇਹ ਬਤਾ ਪਾਸ ਕੀਤਾ ਕਿ ਸੈਸ਼ਨ ਜਿਹੜਾ 14 ਤੇ 15 ਤਰੀਕ ਲਈ ਵੀ ਹੋਊਗਾ ਤਾਂ ਕਿ ਇੱਕ achhi opportunity ਜਿਹੜੀ ਆ ਉਹ ਆਪੋਜੀਸ਼ਨ ਨੂੰ ਮਿਲ ਸਕੇ ਆਪੋਜੀਸ਼ਨ ਧਿਰਾਂ ਨੂੰ ਆਪਣੀ ਗੱਲ ਰੱਖਣ ਦਾ ਮੌਕਾ ਮਿਲ ਸਕੇ ਉਹਦੇ ਲਈ ਲੈ ਕੇ ਇਹ ਜਿਹੜਾ ਸੈਸ਼ਨ ਆ 4 ਦਿਨਾਂ ਦਾ ਹੋ ਗਿਆ ਪਹਿਲੇ ਦਿਨ ਪੰਜਾਬ ਦੇ ਅੰਦਰ ਪੰਜਾਬ ਪੰਜਾਬ ਦੇ ਸਾਡੇ ਜਲ ਸਰੋਤ ਮੰਤਰੀ ਵਰਿੰਦਰ ਗੋਇਲ ਜੀ ਦੁਆਰਾ ਜੋ ਸੈਂਟਰ ਸਰਕਾਰ ਦੇ ਵੱਲੋਂ ਭਾਰਤੀ ਬੀਬੀਐਮ ਵਿੱਚ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਅੰਦਰ ਜਿਹੜੀ ਸੀਆਈਐਸਐਫ ਦੀ ਸੀਆਈਐਸਐਫ ਦੀ ਸਥਾਪਨਾ ਨੂੰ ਲੈ ਕੇ ਅਸੀਂ ਰੈਜ਼ੋਲੂਸ਼ਨ ਲੈ ਕੇ ਆਏ ਉਸ ਨੂੰ ਲੈ ਕੇ ਜਿਹੜੀ ਚਰਚਾ ਹੋਈ ਔਰ ਜੁਨਾਨਿਮਸਲੀ ਸਾਰੀਆਂ ਧਿਰਾਂ ਨੇ ਬੜੇ ਅੱਛੇ ਢੰਗ ਨਾਲ ਸਾਥ ਦੇ ਕੇ ਇਸ ਨੂੰ ਜਿਹੜਾ ਪਾਸ ਕੀਤਾ ਹਾਲਾਂਕਿ ਇਹਦੇ ਅੰਦਰ ਬੜਾ ਸਪਸ਼ਟਾ ਕਿ ਉਸ ਸਮੇਂ ਦੀ ਕਾਂਗਰਸ ਪਾਰਟੀ ਨੇ 2021 ਦੇ ਅੰਦਰ 2021 ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਸੈਂਟਰ ਸਰਕਾਰ ਨੂੰ ਸਹਿਮਤੀ ਦਿੱਤੀ ਗਈ ਸੀ ਕਿ CISF ਦਾ ਗਠਨ ਜਿਹੜਾ ਹੈਗਾ ਉਹਨੂੰ ਇੱਥੇ ਲਾ ਦਿੱਤਾ ਜਾਵੇ। ਯਾਨੀ ਸਿਕਿਉਰਿਟੀ CISF ਤੇ ਹਵਾਲੇ ਕੀਤੀ ਜਾਵੇ। 70 ਸਾਲ ਦਾ ਇਤਿਹਾਸ ਸਾ ਪੰਜਾਬ ਦੇ ਜਿੰਨੇ ਵੀ ਡੈਮ ਨੇ ਜਿੰਨੇ ਵੀ ਡੈਮ ਨੇ ਉਹਨਾਂ ਡੈਮਾਂ ਦੇ ਉੱਤੇ ਅੱਜ ਤੱਕ ਅੱਜ ਤੱਕ ਕਿਸੇ ਨੇ ਉਂਗਲ ਕਰਕੇ ਨਹੀਂ ਦੇਖਿਆ ਹੱਥ ਲਾਉਣ ਦਾ ਬਹੁਤ ਦੂਰ ਦੀ ਗੱਲ ਆ ਪਰ ਲੇਕਿਨ ਜੋ ਸਾਜ਼ਿਸ਼ ਕੇਂਦਰ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਹਰਿਆਣਾ ਸਰਕਾਰ ਨਾਲ ਮਿਲ ਕੇ ਇਹ ਸਾਜ਼ਿਸ਼ ਰਚ ਰਹੀ ਸੀ ਉਸ ਸਮੇਂ ਉਹਦੇ ਵਿੱਚ ਮੈਂ ਸਮਝਦਾ ਕਾਂਗਰਸ ਪਾਰਟੀ ਵੀ ਸ਼ਾਮਲ ਸੀ ਜਿਨ੍ਹਾਂ ਨੇ ਇੱਥੇ ਸੀਆਈਐਸਐਫ ਸੀਆਈਐਸਐਫ ਲਾਉਣ ਦਾ ਲਾਉਣ ਦੀ ਜਿਹੜੀ ਆਗਿਆ ਦਿੱਤੀ ਆ ਪਰ ਲੇਕਿਨ ਇਸ ਵਾਰ ਕਾਂਗਰਸ ਪਾਰਟੀ ਨੇ ਆਪਣੇ ਆਪ ਨੂੰ ਸੁਧਾਰਦੇ ਹੋਏ ਆਪਣੀ ਗਲਤੀ ਮੰਨਦੇ ਹੋਏ ਆਪਣੇ ਆਪ ਨੂੰ ਕਰੈਕਟ ਕੀਤਾ ਔਰ ਜਿਹੜਾ ਮਤਾ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਲਿਆਂਦਾ ਗਿਆ ਉਹਨੂੰ ਸਪੋਰਟ ਕੀਤਾ ਔਰ ਮਤਾ ਜਿਹੜਾ ਯੂਨਾਨੀਮਸਲੀ ਪਾਸ ਹੋਇਆ ਸੋ ਇਹਦੇ ਵਿੱਚ ਮੈਂ ਕਾਂਗਰਸ ਪਾਰਟੀ ਦਾ ਦੂਜੀਆਂ ਪਾਰਟੀਆਂ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਬੜੇ ਅچھے ਟੰਗ ਦੇਣਾ ਫਿਰ ਦੁਬਾਰਾ ਆਪਣੀ ਗਲਤੀ ਵੀ ਸੁਧਾਰੀ ਔਰ ਪੰਜਾਬ ਸਰਕਾਰ ਦੀ ਸਪੋਰਟ ਕੀਤੀ। ਔਰ ਇਸ ਤੋਂ ਬਿਨਾ ਜਿਹੜੇ ਸਿਫ ਵਿਧਾਨਕ ਕਾਮਕਾਰ ਜਿਹੜੇ ਵਿਧਾਨਕ ਕਾਮਕਾਰ ਇਸ ਵਿਧਾਨ ਸਭਾ ਦੇ ਅੰਦਰ ਆਏ ਉਨ੍ਹਾਂ ਵਿੱਚ ਰਿਆਤਬਾਰਾ ਪ੍ਰੋਫੈਸ਼ਨਲ ਯੂਨੀਵਰਸਿਟੀ ਹੁਸ਼ਿਆਰਪੁਰ ਦਾ ਬਿੱਲ ਰਿਆਤਬਾਰਾ ਪ੍ਰੋਫੈਸ਼ਨਲ ਹੁਸ਼ਿਆਰਪੁਰ ਪ੍ਰੋਫੈਸ਼ਨਲ ਯੂਨੀਵਰਸਿਟੀ ਹੁਸ਼ਿਆਰਪੁਰ ਦਾ ਬਿੱਲ ਸੀਜੀਸੀ ਸੀਜੀਸੀ ਯੂਨੀਵਰਸਿਟੀ ਮਹਾਲੀ ਇਹ ਦੋ ਬਿੱਲ ਜਿਹੜੇ ਪੰਜਾਬ ਵਿਧਾਨ ਸਭਾ ਚ ਆਏ ਜਿਹੜੇ ਕਿ ਪੰਜਾਬ ਦੀ ਐਜੂਕੇਸ਼ਨ ਦੇ ਢਾਂਚੇ ਨਾਲ ਸੰਬੰਧਿਤ ਸੀ ਕਿ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਜਿਹੜੀ ਐਜੂਕੇਸ਼ਨ ਯੂਨੀਵਰਸਿਟੀਾਂ ਦੀ ਸਥਾਪਨਾ ਹੋ ਰਹੀ ਆ ਔਰ ਪੰਜਾਬ ਸਰਕਾਰ ਲਗਾਤਾਰ ਜਿੱਥੇ ਆਪਣੇ ਬੱਚਿਆਂ ਨੂੰ ਅੱਛੀ ਐਜੂਕੇਸ਼ਨ ਦੇਣ ਦਾ ਯਤਨ ਕਰ ਰਹੀ ਆ ਔਰ ਦੇ ਰਹੀ ਆ ਔਰ ਉੱਥੇ ਹੀ ਬਾਹਰਲੇ ਸੂਬਿਆਂ ਦੇ ਜਿਹੜੇ ਲੋਕ ਨੇ ਬੱਚੇ ਨੇ ਉਹ ਵੀ ਆ ਕੇ ਇੱਥੇ ਉੱਚੀ ਸਿੱਖਿਆ ਹਾਸਲ ਕਰਕੇ ਜਿਹੜੇ ਉਹ ਜਾ ਰਹੇ ਨੇ ਇਹ ਦੋ ਬਿੱਲ ਸੀ ਜਿਹੜੇ ਉਹਨਾਂ ਉੱਤੇ ਵੀ ਜਿਹੜੀ ਆਪੋਜੀਸ਼ਨ ਪਾਰਟੀ ਆ ਉਹਨੇ ਆਪਣੀ ਸਹਿਮਤੀ ਪ੍ਰਗਟ ਕੀਤੀ ਇਹ ਵੀ ਮੈਂ ਸਮਝਦਾ ਇੱਕ ਬਹੁਤ ਵੱਡਾ ਪਰੰਨਾ ਸੀ ਇਸ ਤੋਂ ਬਿਨਾ ਦਾ ਪੰਜਾਬ ਸ਼ਾਪਸ ਐਂਡ ਕਮਰਸ਼ੀਅਲ ਐਸਟੈਬਲਿਸ਼ਮੈਂਟ ਐਕਟ ਦਾ ਪੰਜਾਬ ਸ਼ਾਪਸ ਐਂਡ ਕਮਰਸ਼ੀਅਲ ਐਸਟੈਬਲਿਸ਼ਮੈਂਟ ਐਕਟ 225 ਆਇਆ ਔਰ ਇਸ ਨੂੰ ਵੀ ਯੂਨਾਨੀਮਸਲੀ ਪਾਸ ਕੀਤਾ ਗਿਆ ਔਰ ਇਹਦੇ ਉੱਤੇ ਕਿਸੇ ਨੇ ਵੀ ਕੋਈ ਕਿਸੇ ਕਿਸਮ ਦੀ ਆਰਗੂਮੈਂਟ ਚ ਬਹਿਸ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਔਰ ਨਾ ਹੀ ਇਹਨੂੰ ਕਿਸੇ ਨੇ ਕਿਹਾ ਕਿ ਇਹ ਪੰਜਾਬ ਦੇ ਕਿਸੇ ਵੀ ਧਿਰ ਦੇ ਖਿਲਾਫ ਆ ਬਲਕਿ ਇਹਦੇ ਅੰਦਰ ਮੈਂ ਸਮਝਦਾ ਜਿਹੜੇ ਸਾਡੇ ਛੋਟੇ ਸ਼ਾਪਕੀਪਰ ਸੀ ਛੋਟੇ ਦੁਕਾਨਦਾਰ ਸੀ ਉਹਨਾਂ ਨੂੰ ਹੀ ਪ੍ਰੋਟੈਕਟ ਕੀਤਾ ਗਿਆ ਸੀ ਅੱਗੇ ਇਨਸਪੈਕਟਰੀ ਰਾਤ ਜਿਹੜਾ ਇਸ ਐਕਟ ਦੇ ਬਹਾਨੇ ਬਹੁਤ ਸਾਰੇ ਜਿਹੜੇ ਇਨਸਪੈਕਟਰ ਸੀਗੇ ਉਹ ਚਲੇ ਜਾਂਦੇ ਸੀ ਔਰ ਕੋਈ ਨਾ ਕੋਈ ਨੁਕਸ ਕੱਟ ਕੇ ਕੋਈ ਨਾ ਕੋਈ ਬਹਾਨਾ ਬਣਾ ਕੇ ਕੋਈ ਨਾ ਕੋਈ ਟੈਕਨੀਕਲ ਖਾਮੀ ਜਿਹੜੀ ਆ ਉਹਨੂੰ ਲੱਭ ਕੇ ਪੰਜਾਬ ਦੇ ਸ਼ਾਪਕੀਪਰ ਨੂੰ ਪੰਜਾਬ ਦੇ ਦੁਕਾਨਦਾਰਾਂ ਨੂੰ ਤੰਗ ਕੀਤਾ ਜਾਂਦਾ ਸੀਗਾ ਔਰ ਇਸ ਬਿਲ ਵੀ ਜਿਹੜਾ ਬਹੁਤ ਲੰਬੇ ਅਰਸੇ ਬਾਅਦ ਇਹਦੇ ਵਿੱਚ 1958 ਤੋਂ ਬਾਅਦ 1958 ਤੋਂ ਬਾਅਦ ਇਹ ਪਹਿਲੀ ਐਮੈਂਡਮੈਂਟ ਆ 1958 ਤੋਂ ਲੈ ਕੇ 1958 ਤੋਂ ਲੈ ਕੇ ਹੁਣ ਤੱਕ ਜਿਹੜਾ 225 ਆ ਗਿਆ ਔਰ ਪਹਿਲੀ ਐਮੈਂਡਮੈਂਟ ਹੋਈ ਔਰ ਜਿਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਦੁਕਾਨਦਾਰ ਭਰਾਮਾ ਨੂੰ ਪੰਜਾਬ ਦੇ ਛੋਟੇ ਸ਼ਾਪਕੀਪਰਜ਼ ਨੂੰ ਵੱਡੀ ਰਾਹਤ ਮਿਲੀ ਹੁਣ ਜਿਹੜਾ ਇਨਸਪੈਕਟਰੀ ਰਾਜ ਆ ਉਹਦਾ ਖਤਮਾ ਹੋਇਆ ਇਸ ਤੋਂ ਬਿਨਾ ਦਾ ਪੰਜਾਬ ਲੇਬਰ ਵੈਲਫੇਅਰ ਫੰਡ ਜਿਹੜਾ ਪੰਜਾਬ ਲੇਬਰ ਵੈਲਫੇਅਰ ਫੰਡ ਜਿਹੜਾ ਐਮੈਂਡਮੈਂਟ 252 ਆਇਆ ਜਿਸ ਦੇ ਵਿੱਚ ਜਿਸ ਦੇ ਵਿੱਚ ਜਿਹੜਾ ਲੇਬਰ ਦਾ ਕੰਟੈਂਟ ਸੀ ਲੇਬਰ ਤੇ EMPLOYEE ਤੇ EMPLOYEE ਦਾ ਜਿਹੜਾ ਸ਼ੇਅਰ ਸੀ ਉਹਦੇ ਵਿੱਚ ਵਾਅਦਾ ਕੀਤਾ ਗਿਆ ਇਹ ਵੀ ਜਿਹੜਾ ਐਕਟ ਸੀਗਾ ਇਹਨੂੰ ਵੀ ਸਾਰਿਆਂ ਧਿਰਾਂ ਨੇ ਯੂਨਾਨੀਮਸ ਲਈ ਯਾਨੀ ਕਿ ਇੱਕ ਮਤ ਹੋ ਕੇ ਪਾਸ ਕੀਤਾ ਇਸ ਤੋਂ ਬਾਅਦ ਦਾ ਪ੍ਰੋਵੈਂਸ਼ਨ ਆਫ क्रੂਅਲਟੀ ਟੂ ਐਨੀਮਲਸ ਐਕਟ ਜਿਹੜਾ ਜਿਹੜਾ ਪੰਜਾਬ ਐਮੈਂਡਮੈਂਟ 2025 ਦਾ ਪ੍ਰੋਵੈਂਸ਼ਨ ਆਫ क्रੂਅਲਟੀ ਟੂ ਐਨੀਮਲਸ ਜਿਹੜੀਆਂ ਕਿ ਕਿਲਾ ਰਾਏਪੁਰ ਦੀਆਂ ਖੇਡਾਂ ਦੇ ਨਾਲ ਸਾਡੀਆਂ ਬੈਲ ਦੌੜਾਂ ਦੇ ਨਾਲ ਸੰਬੰਧਿਤ ਐਕਟ ਸੀ ਉਹ ਵੀ ਇਸ ਵਿਧਾਨ ਸਭਾ ਦੇ ਵਿੱਚ ਆਇਆ ਔਰ ਇਸ ਦੇ ਉੱਤੇ ਵੀ ਸਾਰਿਆਂ ਨੇ ਸਹਿਮਤੀ ਪ੍ਰਗਟ ਕੀਤੀ ਇਹ ਵੀ ਬਿੱਲ ਜਿਹੜਾ ਯੂਨਾਨੀਮਸਲੀ ਪਾਸ ਹੋਇਆ ਇਸ ਤੋਂ ਬਾਅਦ ਮੇਰੇ ਡਿਪਾਰਟਮੈਂਟ ਦੇ ਦੋ ਬਿਲ ਸੀ ਦਾ ਦਾ ਪੰਜਾਬ ਸਟੇਟ ਡਿਵੈਲਪਮੈਂਟ ਟੈਕਸ ਦਾ ਪੰਜਾਬ ਸਟੇਟ ਡਿਵੈਲਪਮੈਂਟ ਟੈਕਸ ਐਮੈਂਡਮੈਂਟ ਬਿਲ 2025 ਜਿਹੜਾ ਇੱਕ ਟੈਕਸ 2018 ਦੇ ਵਿੱਚ ਕਾਂਗਰਸ ਪਾਰਟੀ ਚ ਲਾਇਆ ਸੀਗਾ ਉਹਦੇ ਵਿੱਚ ਅਸੀਂ ਸ਼ੋਧ ਕੀਤੀ ਕਿ ਜੇਕਰ ਕੋਈ ਟੈਕਸ ਜਿਹੜਾ ਜਿਹੜਾ ਸਾਲ ਦਾ ਟੈਕਸ 24 ਰੁਪਏ ਬਣਦਾ ਜੇਕਰ ਕੋਈ ਇੱਕ ਇੱਕ ਸਮੇਂ ਇੱਕ ਮੁਕਤ ਯਾਨੀ ਕਿ ਵਨ ਟਾਈਮ ਪਰ ਨਾ 14 ਦਾ ਤਾਂ ਅਸੀਂ ਉਹਨੂੰ 200 ਰੁਪਏ ਦੀ ਸਰਾਨਾ ਛੋਟ ਦੇਵਾਂਗੇ ਇਹ ਵੀ ਐਕਟ ਜਿਹੜਾ ਜੁੜਾ ਨਹੀਂ ਮਸਲੀ ਪਾਸ ਹੋਇਆ ਔਰ ਇਸ ਤੋਂ ਬਿਨਾ ਦਾ ਦਾ ਪੰਜਾਬ ਐਪਰੋਪ੍ਰੀਏਸ਼ਨ ਐਕਟ ਰੀਪੀਲ ਬਿਲ ਕਿਉਂਕਿ 1985 ਤੋਂ ਲੈ ਕੇ 1985 ਤੋਂ ਲੈ ਕੇ ਜੇਕਰ ਮੈਂ ਗੱਲ ਕਰਾਂ ਹੁਣ ਤੱਕ 1985 ਤੋਂ ਲੈ ਕੇ ਲਗਾਤਾਰ ਸਰਕਾਰਾਂ ਆਉਂਦੀਆਂ ਰਹੀਆਂ ਔਰ ਐਪਰੋਪ੍ਰੀਏਸ਼ਨ ਬਿਲ ਜਿਹੜੇ ਨੇ ਉਹ ਪਾਸ ਹੁੰਦੇ ਰਹੇ ਔਰ ਇੱਕ ਬਹੁਤ ਵੱਡੀ ਲਾਈਨ ਜਿਹੜੀ ਆ ਲੱਗੀ ਉਹ ਸਾਰੇ ਬਿਲਾਂ ਦੀ ਕੋਈ ਅਹਿਮਤ ਨਹੀਂ ਰਹੀ ਸੀਗੀ ਉਹ ਤਰਕ ਸੰਗਤ ਨਹੀਂ ਰਹਿ ਸੀਗੇ ਉਹ ਆਪਣਾ ਜਿਹੜਾ ਸਮੇਂ ਦੇ ਨਾਲ ਨਾਲ ਐਕਟ ਦੀ ਅਹਿਮਤ ਖਤਮ ਹੋ ਜਾਂਦੀ ਆ ਸੋ ਸਾਰੇ ਐਕਟ ਜਿਹੜੇ ਸੀ ਉਹ ਵੀ ਰਿਪੀਲ ਕੀਤੇ ਗਏ ਉਹਨਾਂ ਨੂੰ ਲੈ ਕੇ ਵੀ ਸਾਰੀ ਜਿਹੜੀ ਹੈ ਸਹਿਮਤੀ ਬਣੀ ਔਰ ਇਸ ਤੋਂ ਬਿਨਾ ਇੱਕ ਅਹਿਮ ਜਿਹੜਾ ਬਿਲ ਸੀਗਾ ਤੁਹਾਨੂੰ ਸਾਰਿਆਂ ਨੂੰ ਪਤਾਗਾ ਤਾਂ ਪੰਜਾਬ ਦਾ ਪੰਜਾਬ ਪ੍ਰੋਵਿੰਸ ਆਫ ਫੈਂਸ ਅਗੇਂਸਟ ਹੋਲੀ ਸਕਿਪਸ ਯਾਨੀ ਧਾਰਮਿਕ ਗ੍ਰੰਥਾਂ ਦੇ ਖਰਾਫ ਜਿਹੜੇ ਵੀ ਬੰਦੇ ਸਾਜ਼ਿਸ਼ ਰਚਦੇ ਨੇਗੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਰਦੇ ਨੇਗੇ ਧਾਰਮਿਕ ਗ੍ਰੰਥਾਂ ਦਾ ਅਪਮਾਨ ਕਰਦੇ ਨੇਗੇ ਉਸ ਨੂੰ ਲੈ ਕੇ ਜਿਹੜਾ ਪੰਜਾਬ ਸਰਕਾਰ ਵੱਲੋਂ ਆਨਰੇਬਲ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਐਕਟ ਲੈ ਕੇ ਆਏ ਸੀ ਉਸ ਐਕਟ ਦੇ ਉੱਤੇ اپੋਜੀਸ਼ਨ ਧਿਰ ਨੇ ਚਰਚਾ ਦਾ ਸਮਾਂ ਮੰਗਿਆ ਔਰ ਇੱਕ ਦਿਨ ਦਾ ਚਰਚਾ ਦਾ ਸਮਾਂ ਵੀ ਦਿੱਤਾ ਗਿਆ ਔਰ ਚਰਚਾ ਕਰਨ ਤੋਂ ਬਾਅਦ ਔਰ ਸਾਰਿਆਂ ਨੇ ਜੁਨਾਨੀਮਸਲੀ ਫਿਰ ਇਕਮਤ ਹੋ ਕੇ ਜਿਹੜਾ ਉਹ ਐਕਟ ਸੀ ਉਹਨੂੰ ਸਿਲੈਕਟ ਕਮੇਟੀ ਦੇ ਹਵਾਲੇ ਕੀਤਾ ਗਿਆ ਤਾਂ ਕਿ ਇੱਕ ਅੱਛੀ ਜਿਹੜੀ ਆ ਚੰਗੀ ਲੈਜਲੇਸ਼ਨ ਜਿਹੜੀ ਆ ਉਹ ਸਾਹਮਣੇ ਆ ਸਕੇ ਇਹ ਭਵਿੱਖ ਦੇ ਵਿੱਚ ਕੋਈ ਵੀ ਵਿਅਕਤੀ ਜਿਹੜਾ ਉਹ ਪੰਜਾਬ ਦੇ ਦੇਸ਼ ਦੇ ਦੁਨੀਆ ਦੇ ਜਿਹੜੇ ਧਾਰਮਿਕ ਗ੍ਰੰਥੇ ਉਹਨਾਂ ਦਾ ਕੋਈ ਕਿਸਮ ਦੀ ਕੋਈ ਛੇੜਛਾੜ ਨਾ ਕਰ ਸਕੇ ਕਿਸੇ ਕਿਸਮ ਦਾ ਅਪਮਾਨ ਜਿਹੜਾ ਉਹ ਨਾ ਕਰ ਸਕੇ ਇਸ ਤੋਂ ਬਿਨਾ ਜਿਹੜਾ ਡਰਗ ਦਾ ਇਸ਼ੂ ਸੀਗਾ ਤੁਸੀਂ ਸਾਰੇ ਜਾਣਦੇ ਹੋ ਕਿ ਕੱਲ ਡਰੱਗ ਦਾ ਇਸ਼ੂ ਵੀ ਬੜਾ ਅਹਿਮ ਇਸ਼ੂ ਰਹਾ ਉਸ ਨੂੰ ਲੈ ਕੇ ਲੰਬੀ ਚਰਚਾ ਹੋਈ ਔਰ ਉਹਦੇ ਵਿੱਚ ਮੈਂ ਸਮਝਦਾ ਸਾਰਿਆਂ ਨੇ ਇੱਕੋ ਮਤ ਹੋ ਕੇ ਕਿਹਾ ਕਿ ਅਸੀਂ ਡਰੱਗ ਜਿਹੜਾ ਮਾਫੀਆ ਉਹਨੂੰ ਖਤਮ ਕਰਨ ਲਈ ਪੰਜਾਬ ਸਰਕਾਰ ਦਾ ਸਹਿਯੋਗ ਕਰਾਂਗੇ ਪਰ ਲੇਕਿਨ ਅਫਸੋਸ ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕੀਤੀ ਸੀ ਤਾਂ ਉਸ ਸਮੇਂ ਬਹੁਤ ਸਾਰੇ ਕਾਂਗਰਸ ਦੇ ਲੀਡਰ ਬਹੁਤ ਸਾਰੇ ਕਾਦੀਦਲ ਦੇ ਚਰੋਣਾ ਹੀ ਸੀ ਉਹਨਾਂ ਦਾ ਫਰਜ਼ ਬਣਦਾ ਸੀਗਾ ਉਹ ਤਾਂ ਆਪਣੇ ਵਿਅਕਤੀ ਨੂੰ ਡਿਫੈਂਡ ਕਰਨਗੇ ਕਰਨਗੇ ਪਰ ਕੁਝ ਉਹ ਲੋਕ ਕਾਂਗਰਸ ਪਾਰਟੀ ਦੇ ਭਾਰਤੀ ਜਨਤਾ ਪਾਰਟੀ ਦੇ ਉਹ ਡਰੱਗ ਮਾਫੀਆ ਦੇ ਨਾਲ ਖੜੇ ਸੀ ਉਹ ਗੈਂਗਸਟਰਵਾਦ ਦੇ ਖੜੇ ਸੀਗੇ ਸੋ ਮੈਂ ਤੁਹਾਡੇ ਜਰੀਏ اپੋਜੀਸ਼ਨ ਦਾ ਇਸ ਗੱਲ ਧੰਨਵਾਦ ਕਰਨਾ ਚਾਹਾਂਗਾ ਕਿ ਉਹਨਾਂ ਨੇ ਸਾਰਿਆਂ ਬਿਲਾ ਦੇ ਉੱਤੇ ਆਪਣੀ ਜਿਹੜੀ ਹੈ ਸਹਿਮਤੀ ਪ੍ਰਗਟ ਕੀਤੀ ਔਰ ਦੂਸਰਾ ਉਹਨਾਂ ਨੇ ਸਹਿਮਤੀ ਪ੍ਰਗਟਾ ਤਾ ਕੀਤੀ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਕਿਸੇ ਵੀ ਵਿਅਕਤੀ ਦੇ ਨਾਲ ਕੋਈ ਧੱਕਾ ਨਹੀਂ ਕਰਨਾ ਚਾਹੁੰਦੀ ਔਰ ਜਿਹੜੇ ਵੀ ਬਿਲ ਬਣਦੇ ਨੇਗੇ ਉਹ ਪੰਜਾਬ ਦੇ ਲੋਕਾਂ ਦੀ ਵੈਲਫੇਅਰ ਨੂੰ ਲੈ ਕੇ ਬਣਦੇ ਨੇ ਚਾਹੇ ਉਹ ਐनिमल क्रੂ얼ਟੀ ਬਿੱਲ ਦੀ ਗੱਲ ਕਰ ਲਈਏ ਚਾਹੇ ਉਹ ਅਸੀਂ ਸ਼ਾਪਸ ਜਿਹੜੇ ਸਾਡੇ ਦੁਕਾਨਦਾਰ ਨੇ ਉਹਨਾਂ ਦੀ ਗੱਲ ਕਰ ਲਈਏ ਚਾਹੇ ਉਹ ਅਸੀਂ ਸਾਡੇ ਜਿਹੜਾ ਟੈਕਸ ਵਾਲਾ ਬਿੱਲ ਆ ਉਹਦੀ ਗੱਲ ਕਰ ਲਈਏ ਤੇ ਸਾਰੇ ਬਿੱਲ ਜਿਹੜੇ ਨੇਗੇ ਉਹ ਪੰਜਾਬ ਦੇ ਲੋਕਾਂ ਦੀ ਵੈਲਫੇਅਰ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੀ ਭਲਾਈ ਨੂੰ ਲੈ ਕੇ ਪੰਜਾਬ ਦੀ ਤਰੱਕੀ ਨੂੰ ਲੈ ਕੇ ਬਣਦੇ ਨੇ ਇਸ ਗੱਲ ਕਰਕੇ ਆ ਕਿ ਪਹਿਲੀ ਵਾਰ ਹੋਇਆ ਮੈਂ ਵੀ ਪੰਜਾਬ ਦੀ ਵਿਧਾਨ ਸਭਾ ਚ ਮੈਂ ਵੀ 8ਵਾਂ 9ਵਾਂ ਸਾਲ ਆ ਸੈਕੰਡ ਟਰਮ ਮੇਰੀ ਵੀ ਆ ਔਰ ਅੱਜ ਤੱਕ ਕਦੇ ਵੀ ਕਿਸੇ ਬਿਲੰਦ ਸਹਿਮਤੀ ਨਹੀਂ ਬਣੀ ਸੀ ਹੁਣ ਜਿਹੜੀ ਸਹਿਮਤੀਆਂ ਬਣੀ ਆ ਇਥੋਂ ਪਤਾ ਲੱਗਦਾਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਬੜੀ ਇਮਾਨਦਾਰੀ ਦੇ ਨਾਲ ਬੜੇ ਬੜੀ ਜੜੀਆ ਅੱਛੇ ਤਰੀਕੇ ਦੇ ਨਾਲ ਬੜੀ ਕਮਿਟਮੈਂਟ ਦੇ ਨਾਲ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਜਾ ਰਹੀ ਆ ਔਰ ਪੰਜਾਬ ਜਿਹੜਾ ਉਹ ਚਾਰੇ ਪਾਸਿਓਂ ਪਰੋਗਰੈਸ ਕਰ ਰਿਹਾ ਧੰਨਵਾਦ ਥੈਂਕ ਯੂ ਕਿਮਤ ਸਾਹਿਬ ਜਿਹੜਾ ਤੁਸੀਂ ਪੰਜਾਬ ਸਟੇਟ ਡਿਵੈਲਪਮੈਂਟ ਐਕਟ ਦੀ ਗੱਲ ਕੀਤੀ ਹੈ 209 ਹੱਥ ਦੇ ਨਾਲ ਇਹ ਜਿਹੜੇ ਪ੍ਰੋਫੈਸ਼ਨਲ ਜੁੜੇ ਹੋਏ ਬੰਦੇ ਉਹਨਾਂ ਸਾਰਿਆਂ ਦਾ 200 ਚਲੇ ਜਾਂਦਾ ਕਿ ਸਿਰਫ ਜਿਹੜੇ ਇਨਕਮ ਟੈਕਸ ਪਈ ਨੇ ਜਿਹੜੇ ਇਨਕਮ ਟੈਕਸ ਪਈ ਨੇ ਜਬ ਆਦੀ ਇਹ ਪ੍ਰੈਸ ਵਾਰਤਾ ਜਿਹੜਾ ਲੰਘਿਆ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸਪੈਸ਼ਲ ਸੈਸ਼ਨ ਆ ਉਹਦੇ ਬਾਰੇ ਆ ਕਿ ਉਸ ਵਿਧਾਨ ਸਭਾ ਸੈਸ਼ਨ ਦੇ ਅੰਦਰ ਕੀ ਕੀ ਡਿਸਕਸ਼ਨ ਹੋਈਆਂ ਲੱਗੀਆਂ ਔਰ ਕਿਹੜੇ ਕਿਹੜੇ ਬਿਲ ਪਾਸ ਹੋਏ ਨੇ ਵੈਸੇ ਤੁਸੀਂ ਸਾਰਿਆਂ ਨੇ ਕਵਰ ਕੀਤਾਗਾ ਪਰ ਲੇਕਿਨ ਇਹਦੇ ਅੰਦਰ ਜੋ ਬਲੱਖਣ ਚੀਜ਼ਾਂ ਦੇਖਣ ਚਾਹੁੰਦੇ ਆ ਨੇ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਬਹੁਤ ਜ਼ਰੂਰੀ ਲੱਗੀਆਂ 10 ਤੇ 11 ਤਰੀਕ ਦਾ 10 ਤੇ 11 ਤਰੀਕ ਦਾ ਸਪੈਸ਼ਲ ਸੈਸ਼ਨ ਜਿਹੜਾ ਰੱਖਿਆ ਗਿਆ ਔਰ ਜਦੋਂ ਪਹਿਲੇ ਦਿਨ 10 ਤਰੀਕ ਨੂੰ ਬੀਏਸੀ ਦੀ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੀ ਮੀਟਿੰਗ ਹੋਈ ਤਾਂ ਉਸ ਕਮੇਟੀ ਦੀ ਮੀਟਿੰਗ ਦੇ ਅੰਦਰ ਇਹ ਵਿਚਾਰ ਬਟਾਦਰਾ ਹੋਇਆ ਕਿ ਸੈਸ਼ਨ ਜਿਹੜਾ ਉਹ ਛੋਟਾਗਾ ਆਪੋਜੀਸ਼ਨ ਧਿਰਾਂ ਨੂੰ ਗੱਲ ਕਰਨ ਦਾ ਮੌਕਾ ਨੇ ਮਿਲਦਾ ਤਾਂ ਉਹ ਸੈਸ਼ਨ ਜਿਹੜਾ ਸੀ 2 ਦਿਨ ਦਾ ਵਧਾ ਲਿਆ ਜਦੋਂ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੀ ਜਿਹੜੀ ਆ 11 ਤਰੀਕ ਨੂੰ ਰਿਪੋਰਟ ਪੇਸ਼ ਹੋਈ ਤਾਂ ਆਨਰੇਬਲ ਸਪੀਕਰ ਸਾਹਿਬ ਨੇ ਇਹ ਮਤਾ ਪਾਸ ਕੀਤਾ ਕਿ ਸੈਸ਼ਨ ਜਿਹੜਾ 14 ਤੇ 15 ਤਰੀਕ ਲਈ ਵੀ ਹੋਊਗਾ ਤਾਂ ਕਿ ਇੱਕ achhi opportunity ਜਿਹੜੀ ਆ ਉਹ ਆਪੋਜੀਸ਼ਨ ਨੂੰ ਮਿਲ ਸਕੇ ਆਪੋਜੀਸ਼ਨ ਧਿਰਾਂ ਨੂੰ ਆਪਣੀ ਗੱਲ ਰੱਖਣ ਦਾ ਮੌਕਾ ਮਿਲ ਸਕੇ ਉਹਦੇ ਲਈ ਲੈ ਕੇ ਇਹ ਜਿਹੜਾ ਸੈਸ਼ਨ ਆ 4 ਦਿਨਾਂ ਦਾ ਹੋ ਗਿਆ ਪਹਿਲੇ ਦਿਨ ਪੰਜਾਬ ਦੇ ਅੰਦਰ ਪੰਜਾਬ ਪੰਜਾਬ ਦੇ ਸਾਡੇ ਜਲ ਸਰੋਤ ਮੰਤਰੀ ਵਰਿੰਦਰ ਗੋਇਲ ਜੀ ਦੁਆਰਾ ਜੋ ਸੈਂਟਰ ਸਰਕਾਰ ਦੇ ਵੱਲੋਂ ਭਾਰਤੀ ਬੀਬੀਐਮ ਵਿੱਚ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਅੰਦਰ ਜਿਹੜੀ ਸੀਆਈਐਸਐਫ ਦੀ ਸੀਆਈਐਸਐਫ ਦੀ ਸਥਾਪਨਾ ਨੂੰ ਲੈ ਕੇ ਅਸੀਂ ਰੈਜ਼ੋਲੂਸ਼ਨ ਲੈ ਕੇ ਆਏ ਉਸ ਨੂੰ ਲੈ ਕੇ ਜਿਹੜੀ ਚਰਚਾ ਹੋਈ ਔਰ ਜੁਨਾਨੀਮਸਲੀ ਸਾਰੀਆਂ ਧਿਰਾਂ ਨੇ ਬੜੇ ਅੱਛੇ ਢੰਗ ਨਾਲ ਸਾਥ ਦੇ ਕੇ ਇਸ ਨੂੰ ਜਿਹੜਾ ਪਾਸ ਕੀਤਾ ਹਾਲਾਂਕਿ ਇਹਦੇ ਅੰਦਰ ਬੜਾ ਸਪਸ਼ਟਾ ਕਿ ਉਸ ਸਮੇਂ ਦੀ ਕਾਂਗਰਸ ਪਾਰਟੀ ਨੇ 2021 ਦੇ ਅੰਦਰ 2021 ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਸੈਂਟਰ ਸਰਕਾਰ ਨੂੰ ਸਹਿਮਤੀ ਦਿੱਤੀ ਗਈ ਸੀ ਕਿ ਸੀਆਈਐਸਐਫ ਦਾ ਗਠਨ ਜਿਹੜਾ ਹੈਗਾ ਉਹਨੂੰ ਇੱਥੇ ਲਾ ਦਿੱਤਾ ਜਾਵੇ। ਯਾਨੀ ਸਿਕਿਉਰਿਟੀ ਸੀਆਈਐਸਐਫ ਤੇ ਹਵਾਲੇ ਕੀਤੀ ਜਾਵੇ। 70 ਸਾਲ ਦਾ ਇਤਿਹਾਸ ਸਾ ਪੰਜਾਬ ਦੇ ਜਿੰਨੇ ਵੀ ਡੈਮ ਨੇ ਜਿੰਨੇ ਵੀ ਡੈਮ ਨੇ ਉਹਨਾਂ ਡੈਮਾਂ ਦੇ ਉੱਤੇ ਅੱਜ ਤੱਕ ਅੱਜ ਤੱਕ ਕਿਸੇ ਨੇ ਉਂਗਲ ਕਰਕੇ ਨਹੀਂ ਦੇਖਿਆ ਹੱਥ ਲਾਉਣ ਦਾ ਬਹੁਤ ਦੂਰ ਦੀ ਗੱਲ ਆ ਪਰ ਲੇਕਿਨ ਜੋ ਸਾਜ਼ਿਸ਼ ਕੇਂਦਰ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਹਰਿਆਣਾ ਸਰਕਾਰ ਨਾਲ ਮਿਲ ਕੇ ਇਹ ਸਾਜ਼ਿਸ਼ ਰਚ ਰਹੀ ਸੀ ਉਸ ਸਮੇਂ ਉਹਦੇ ਵਿੱਚ ਮੈਂ ਸਮਝਦਾ ਕਾਂਗਰਸ ਪਾਰਟੀ ਵੀ ਸ਼ਾਮਲ ਸੀ ਜਿਨ੍ਹਾਂ ਨੇ ਇੱਥੇ ਸੀਆਈਐਸਐਫ ਸੀਆਈਐਸਐਫ ਲਾਉਣ ਦਾ ਲਾਉਣ ਦੀ ਜਿਹੜੀ ਆਗਿਆ ਦਿੱਤੀ ਆ ਪਰ ਲੇਕਿਨ ਇਸ ਵਾਰ ਕਾਂਗਰਸ ਪਾਰਟੀ ਨੇ ਆਪਣੇ ਆਪ ਨੂੰ ਸੁਧਾਰਦੇ ਹੋਏ ਆਪਣੀ ਗਲਤੀ ਮੰਨਦੇ ਹੋਏ ਆਪਣੇ ਆਪ ਨੂੰ ਕਰੈਕਟ ਕੀਤਾ ਔਰ ਜਿਹੜਾ ਮਤਾ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਲਿਆਂਦਾ ਗਿਆ ਉਹਨੂੰ ਸਪੋਰਟ ਕੀਤਾ ਔਰ ਮਤਾ ਜਿਹੜਾ ਯੂਨਾਨੀਮਸਲੀ ਪਾਸ ਹੋਇਆ ਸੋ ਇਹਦੇ ਵਿੱਚ ਮੈਂ ਕਾਂਗਰਸ ਪਾਰਟੀ ਦਾ ਦੂਜੀਆਂ ਪਾਰਟੀਆਂ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਬੜੇ ਅੱਛੇ ਟੰਗ ਦੇਣਾ ਫਿਰ ਦੁਬਾਰਾ ਆਪਣੀ ਗਲਤੀ ਵੀ ਸੁਧਾਰੀ ਔਰ ਪੰਜਾਬ ਸਰਕਾਰ ਦੀ ਸਪੋਰਟ ਕੀਤੀ ਔਰ ਇਸ ਤੋਂ ਬਿਨਾ ਜਿਹੜੇ ਸਿਫ ਵਿਧਾਨਕ ਕਾਮਕਾਰ ਜਿਹੜੇ ਵਿਧਾਨਕ ਕਾਮਕਾਰ ਇਸ ਵਿਧਾਨ ਸਭਾ ਦੇ ਅੰਦਰ ਆਏ ਉਨ੍ਹਾਂ ਵਿੱਚ ਰਿਆਤਬਾਰਾ ਪ੍ਰੋਫੈਸ਼ਨਲ ਯੂਨੀਵਰਸਿਟੀ ਹੁਸ਼ਿਆਰਪੁਰ ਦਾ ਬਿੱਲ ਰਿਆਤਬਾਰਾ ਪ੍ਰੋਫੈਸ਼ਨਲ ਹੁਸ਼ਿਆਰਪੁਰ ਪ੍ਰੋਫੈਸ਼ਨਲ ਯੂਨੀਵਰਸਿਟੀ ਹੁਸ਼ਿਆਰਪੁਰ ਦਾ ਬਿੱਲ ਸੀਜੀਸੀ ਸੀਜੀਸੀ ਯੂਨੀਵਰਸਿਟੀ ਮਹਾਲੀ ਇਹ ਦੋ ਬਿੱਲ ਜਿਹੜੇ ਪੰਜਾਬ ਵਿਧਾਨ ਸਭਾ ਚ ਆਏ ਜਿਹੜੇ ਕਿ ਪੰਜਾਬ ਦੀ ਐਜੂਕੇਸ਼ਨ ਦੇ ਢਾਂਚੇ ਨਾਲ ਸੰਬੰਧਿਤ ਸੀ ਕਿ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਜਿਹੜੀ ਐਜੂਕੇਸ਼ਨ ਯੂਨੀਵਰਸਿਟੀਾਂ ਦੀ ਸਥਾਪਨਾ ਹੋ ਰਹੀ ਆ ਔਰ ਪੰਜਾਬ ਸਰਕਾਰ ਲਗਾਤਾਰ ਜਿੱਥੇ ਆਪਣੇ ਬੱਚਿਆਂ ਨੂੰ ਅੱਛੀ ਐਜੂਕੇਸ਼ਨ ਦੇਣ ਦਾ ਯਤਨ ਕਰ ਰਹੀ ਆ ਔਰ ਦੇ ਰਹੀ ਆ ਔਰ ਉੱਥੇ ਹੀ ਬਾਹਰਲੇ ਸੂਬਿਆਂ ਦੇ ਜਿਹੜੇ ਲੋਕ ਨੇ ਬੱਚੇ ਨੇ ਉਹ ਵੀ ਆ ਕੇ ਇੱਥੇ ਉਚੇਰੀ ਸਿੱਖਿਆ ਹਾਸਲ ਕਰਕੇ ਜਿਹੜੇ ਉਹ ਜਾ ਰਹੇ ਨੇ ਇਹ ਦੋ ਬਿੱਲ ਸੀ ਜਿਹੜੇ ਉਹਨਾਂ ਉੱਤੇ ਵੀ ਜਿਹੜੀ ਆਪੋਜੀਸ਼ਨ ਪਾਰਟੀ ਆ ਉਹਨੇ ਆਪਣੀ ਸਹਿਮਤੀ ਪ੍ਰਗਟ ਕੀਤੀ ਇਹ ਵੀ ਮੈਂ ਸਮਝਦਾ ਇੱਕ ਬਹੁਤ ਵੱਡਾ ਪਰੰਨਾ ਸੀ ਇਸ ਤੋਂ ਬਿਨਾ ਦਾ ਪੰਜਾਬ ਸ਼ਾਪਸ ਐਂਡ ਕਮਰਸ਼ੀਅਲ ਇਸਟੈਬਲਿਸ਼ਮੈਂਟ ਐਕਟ ਦਾ ਪੰਜਾਬ ਸ਼ਾਪਸ ਐਂਡ ਕਮਰਸ਼ੀਅਲ ਇਸਟੈਬਲਿਸ਼ਮੈਂਟ ਐਕਟ 225 ਆਇਆ ਔਰ ਇਸ ਨੂੰ ਵੀ ਯੂਨਾਨੀਮਸਲੀ ਪਾਸ ਕੀਤਾ ਗਿਆ ਔਰ ਇਹਦੇ ਉੱਤੇ ਕਿਸੇ ਨੇ ਵੀ ਕੋਈ ਕਿਸੇ ਕਿਸਮ ਦੀ ਆਰਗੂਮੈਂਟ ਜਾਂ ਬਹਿਸ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਔਰ ਨਾ ਹੀ ਇਹਨੂੰ ਕਿਸੇ ਨੇ ਕਿਹਾ ਕਿ ਇਹ ਪੰਜਾਬ ਦੇ ਕਿਸੇ ਵੀ ਧਿਰ ਦੇ ਖਿਲਾਫ ਆ ਬਲਕਿ ਇਹਦੇ ਅੰਦਰ ਮੈਂ ਸਮਝਦਾ ਜਿਹੜੇ ਸਾਡੇ ਛੋਟੇ ਸ਼ਾਪਕੀਪਰ ਸੀ ਛੋਟੇ ਦੁਕਾਨਦਾਰ ਸੀ ਉਹਨਾਂ ਨੂੰ ਹੀ ਪ੍ਰੋਟੈਕਟ ਕੀਤਾ ਗਿਆ ਸੀ ਅੱਗੇ ਇਨਸਪੈਕਟਰੀ ਰਾਤ ਜਿਹੜਾ ਇਸ ਐਕਟ ਦੇ ਬਹਾਨੇ ਬਹੁਤ ਸਾਰੇ ਜਿਹੜੇ ਇਨਸਪੈਕਟਰ ਸੀਗੇ ਉਹ ਚਲੇ ਜਾਂਦੇ ਸੀ ਔਰ ਕੋਈ ਨਾ ਕੋਈ ਨੁਕਸ ਕੱਢ ਕੇ ਕੋਈ ਨਾ ਕੋਈ ਬਹਾਨਾ ਬਣਾ ਕੇ ਕੋਈ ਨਾ ਕੋਈ ਟੈਕਨੀਕਲ ਖਾਮੀ ਜਿਹੜੀ ਆ ਉਹਨੂੰ ਲੱਭ ਕੇ ਪੰਜਾਬ ਦੇ ਸ਼ਾਪਕੀਪਰ ਨੂੰ ਪੰਜਾਬ ਦੇ ਦੁਕਾਨਦਾਰਾਂ ਨੂੰ ਤੰਗ ਕੀਤਾ ਜਾਂਦਾ ਸੀਗਾ ਔਰ ਇਸ ਬਿਲ ਵੀ ਜਿਹੜਾ ਬਹੁਤ ਲੰਬੇ ਅਰਸੇ ਬਾਅਦ ਇਹਦੇ ਵਿੱਚ 1958 ਤੋਂ ਬਾਅਦ 1958 ਤੋਂ ਬਾਅਦ ਇਹ ਪਹਿਲੀ ਐਮੈਂਡਮੈਂਟ ਆ 1958 ਤੋਂ ਲੈ ਕੇ 1958 ਤੋਂ ਲੈ ਕੇ ਹੁਣ ਤੱਕ ਜਿਹੜਾ 225 ਆ ਗਿਆ ਔਰ ਪਹਿਲੀ ਐਮੈਂਡਮੈਂਟ ਹੋਈ ਔਰ ਜਿਹਦੇ ਨਾਲ ਮੈਂ ਸੰਬੰਧਦਾ ਪੰਜਾਬ ਦੇ ਦੁਕਾਨਦਾਰ ਭਰਾਵਾਂ ਨੂੰ ਪੰਜਾਬ ਦੇ ਛੋਟੇ ਸ਼ਾਪਕੀਪਰਜ਼ ਨੂੰ ਵੱਡੀ ਰਾਹਤ ਮਿਲੀ ਹੁਣ ਜਿਹੜਾ ਇਨਸਪੈਕਟਰੀ ਰਾਜ ਆ ਉਹਦਾ ਖਤਮਾ ਹੋਇਆ ਇਸ ਤੋਂ ਬਿਨਾ ਦਾ ਪੰਜਾਬ ਲੇਬਰ ਵੈਲਫੇਅਰ ਫੰਡ ਜਿਹੜਾ ਪੰਜਾਬ ਲੇਬਰ ਵੈਲਫੇਅਰ ਫੰਡ ਜਿਹੜਾ ਐਮੈਂਡਮੈਂਟ 252 ਆਇਆ ਜਿਸ ਦੇ ਵਿੱਚ ਜਿਸ ਦੇ ਵਿੱਚ ਜਿਹੜਾ ਲੇਬਰ ਦਾ ਕੰਟੈਂਟ ਸੀ ਲੇਬਰ ਤੇ EMPLOYEE ਤੇ EMPLOYEE ਦਾ ਜਿਹੜਾ ਸ਼ੇਅਰ ਸੀ ਉਹਦੇ ਵਿੱਚ ਵਾਅਦਾ ਕੀਤਾ ਗਿਆ ਇਹ ਵੀ ਜਿਹੜਾ ਐਕਟ ਸੀਗਾ ਐਨਬੀ ਸਾਰਿਆਂ ਧਿਰਾਂ ਨੇ ਯੂਨਾਨੀਮਸ ਲਈ ਯਾਨੀ ਕਿ ਇੱਕ ਮਤ ਹੋ ਕੇ ਪਾਸ ਕੀਤਾ ਇਸ ਤੋਂ ਬਾਅਦ ਦਾ ਪ੍ਰੋਵੈਂਸ਼ਨ ਆਫ क्रੂਅਲਟੀ ਟੂ ਐਨੀਮਲਸ ਐਕਟ ਜਿਹੜਾ ਜਿਹੜਾ ਪੰਜਾਬ ਐਮੈਂਡਮੈਂਟ 2025 ਦਾ ਪ੍ਰੋਵੈਂਸ਼ਨ ਆਫ क्रੂਅਲਟੀ ਟੂ ਐਨੀਮਲਸ ਜਿਹੜੀਆਂ ਕਿ ਕਿਲਾ ਰਾਏਪੁਰ ਦੀਆਂ ਖੇਡਾਂ ਦੇ ਨਾਲ ਸਾਡੀਆਂ ਬੈਲ ਦੌੜਾਂ ਦੇ ਨਾਲ ਸੰਬੰਧਿਤ ਐਕਟ ਸੀ ਉਹ ਵੀ ਇਸ ਵਿਧਾਨ ਸਭਾ ਦੇ ਵਿੱਚ ਆਇਆ ਔਰ ਇਸ ਦੇ ਉੱਤੇ ਵੀ ਸਾਰਿਆਂ ਨੇ ਸਹਿਮਤੀ ਪ੍ਰਗਟ ਕੀਤੀ ਇਹ ਵੀ ਬਿੱਲ ਜਿਹੜਾ ਯੂਨਾਨੀਮਸਲੀ ਪਾਸ ਹੋਇਆ ਇਸ ਤੋਂ ਬਾਅਦ ਮੇਰੇ ਡਿਪਾਰਟਮੈਂਟ ਦੇ ਦੋ ਬਿਲ ਸੀ ਦਾ ਦਾ ਪੰਜਾਬ ਸਟੇਟ ਡਿਵੈਲਪਮੈਂਟ ਟੈਕਸ ਦਾ ਪੰਜਾਬ ਸਟੇਟ ਡਿਵੈਲਪਮੈਂਟ ਟੈਕਸ ਐਮੈਂਡਮੈਂਟ ਬਿਲ 2025 ਜਿਹੜਾ ਇੱਕ ਟੈਕਸ 2018 ਦੇ ਵਿੱਚ ਕਾਂਗਰਸ ਪਾਰਟੀ ਚ ਲਾਇਆ ਸੀਗਾ ਉਹਦੇ ਵਿੱਚ ਅਸੀਂ ਸ਼ੋਧ ਕੀਤੀ ਕਿ ਜੇਕਰ ਕੋਈ ਟੈਕਸ ਜਿਹੜਾ ਜਿਹੜਾ ਸਾਲ ਦਾ ਟੈਕਸ 24 ਰੁਪਏ ਬਣਦਾ ਜੇਕਰ ਕੋਈ ਇੱਕ ਇੱਕ ਸਮੇ ਯਕਮੁਖਸ ਯਾਨੀ ਕਿ ਵਨ ਟਾਈਮ ਪਰ ਪੜਨਾ ਚਾਹੁੰਦਾਗਾ ਤਾਂ ਅਸੀਂ ਉਹਨੂੰ 200 ਰੁਪਏ ਦੀ ਸਰਾਨਾ ਸੂਟ ਦੇਵਾਂਗੇ ਇਹ ਵੀ ਐਕਟ ਜਿਹੜਾ ਜੁਰਾਨੀ ਮਸਲੀ ਪਾਸ ਹੋਇਆ ਔਰ ਇਸ ਤੋਂ ਬਿਨਾ ਦਾ ਦਾ ਪੰਜਾਬ ਐਪਰੋਪ੍ਰੀਏਸ਼ਨ ਐਕਟ ਰਿਪੀਲ ਬਿਲ ਕਿਉਂਕਿ 1985 ਤੋਂ ਲੈ ਕੇ 1985 ਤੋਂ ਲੈ ਕੇ ਜੇਕਰ ਮੈਂ ਗੱਲ ਕਰਾਂ ਹੁਣ ਤੱਕ 1985 ਤੋਂ ਲੈ ਕੇ ਲਗਾਤਾਰ ਸਰਕਾਰਾਂ ਆਉਂਦੀਆਂ ਰਹੀਆਂ ਔਰ ਐਪਰੋਪ੍ਰੀਏਸ਼ਨ ਬਿਲ ਜਿਹੜੇ ਨੇ ਉਹ ਪਾਸ ਹੁੰਦੇ ਰਹੇ ਔਰ ਇੱਕ ਬਹੁਤ ਵੱਡੀ ਲਾਈਨ ਜਿਹੜੀ ਆ ਲੱਗੀ ਉਹ ਸਾਰੇ ਬਿਲਾਂ ਦੀ ਕੋਈ ਅਹਿਮਤ ਨਹੀਂ ਰਹੀ ਸੀਗੀ ਉਹ ਤਰਕ ਸੰਗਤ ਨਹੀਂ ਦਾ ਹਿੱਸੇਗੇ ਉਹ ਆਪਣਾ ਜਿਹੜਾ ਸਮੇਂ ਦੇ ਨਾਲ ਨਾਲ ਐਕਟ ਦੀ ਅਹਿਮੀਤ ਖਤਮ ਹੋ ਜਾਂਦੀ ਆ ਸੋ ਸਾਰੇ ਐਕਟ ਜਿਹੜੇ ਸੀ ਉਹ ਵੀ ਰਪੀਲ ਕੀਤੇ ਗਏ ਉਹਨਾਂ ਨੂੰ ਲੈ ਕੇ ਵੀ ਸਾਰੀ ਜਿਹੜੀ ਐ ਸਹਿਮਤੀ ਬਣੀ ਔਰ ਇਸ ਤੋਂ ਬਿਨਾ ਇੱਕ ਅਹਿਮ ਜਿਹੜਾ ਬਿਲ ਸੀਗਾ ਤੁਹਾਨੂੰ ਸਾਰਿਆਂ ਨੂੰ ਪਤਾਗਾ ਤਾਂ ਪੰਜਾਬ ਦਾ ਪੰਜਾਬ ਪ੍ਰੋਵਿੰਸ ਆਫ ਫੈਂਸ ਅਗੇਂਸਟ ਹੋਲੀ ਸਕ੍ਰਿਪਟ ਯਾਨੀ ਧਾਰਮਿਕ ਗ੍ਰੰਥਾਂ ਦੇ ਖਰਾਫ ਜਿਹੜੇ ਵੀ ਬੰਦੇ ਸਾਜ਼ਿਸ਼ ਰਚਦੇ ਨੇਗੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਰਦੇ ਨੇਗੇ ਧਾਰਮਿਕ ਗ੍ਰੰਥਾਂ ਦਾ ਅਪਮਾਨ ਕਰਦੇ ਨੇਗੇ ਉਸ ਨੂੰ ਲੈ ਕੇ ਜਿਹੜਾ ਪੰਜਾਬ ਸਰਕਾਰ ਵੱਲੋਂ ਆਨਰੇਬਲ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਐਕਟ ਲੈ ਕੇ ਆਏ ਸੀ ਉਸ ਐਕਟ ਦੇ ਉੱਤੇ ਆਪੋਜੀਸ਼ਨ ਧਿਰ ਨੇ ਚਰਚਾ ਦਾ ਸਮਾਂ ਮੰਗਿਆ ਔਰ ਇੱਕ ਦਿਨ ਦਾ ਚਰਚਾ ਦਾ ਸਮਾਂ ਵੀ ਦਿੱਤਾ ਗਿਆ ਔਰ ਚਰਚਾ ਕਰਨ ਤੋਂ ਬਾਅਦ ਔਰ ਸਾਰਿਆਂ ਨੇ ਜੁਨਾਨੀਬਸਰੀ ਫਿਰ ਇਕਮਤ ਹੋ ਕੇ ਜਿਹੜਾ ਉਹ ਐਕਟ ਸੀ ਉਹਨੂੰ ਸਿਲੈਕਟ ਕਮੇਟੀ ਦੇ ਹਵਾਲੇ ਕੀਤਾ ਗਿਆ ਤਾਂ ਕਿ ਇੱਕ ਅੱਛੀ ਜਿਹੜੀ ਆ ਚੰਗੀ ਲੈਜਿਲੇਸ਼ਨ ਜਿਹੜੀ ਆ ਉਹ ਸਾਹਮਣੇ ਆ ਸਕੇ ਇਹ ਭਵਿੱਖ ਦੇ ਵਿੱਚ ਕੋਈ ਵੀ ਵਿਅਕਤੀ ਜਿਹੜਾ ਉਹ ਪੰਜਾਬ ਦੇ ਦੇਸ਼ ਦੇ ਦੁਨੀਆ ਦੇ ਜਿਹੜੇ ਧਾਰਮਿਕ ਗ੍ਰੰਥੇ ਉਹਨਾਂ ਦਾ ਕੋਈ ਕਿਸੇ ਕਿਸਮ ਦੀ ਕੋਈ ਛੇੜਛਾੜ ਨਾ ਕਰ ਸਕੇ ਕਿਸੇ ਕਿਸਮ ਦਾ ਅਪਮਾਨ ਜਿਹੜਾ ਉਹ ਨਾ ਕਰ ਸਕੇ ਇਸ ਤੋਂ ਬਿਨਾ ਜਿਹੜਾ ਡਰੱਗ ਦਾ ਇਸ਼ੂ ਸੀਗਾ ਤੁਸੀਂ ਸਾਰੇ ਜਾਣਦੇ ਹੋ ਕਿ ਕੱਲ ਡਰੱਗ ਦਾ ਇਸ਼ੂ ਵੀ ਬੜਾ ਅਹਿਮ ਇਸ਼ੂ ਰਿਹਾ ਉਸ ਨੂੰ ਲੈ ਕੇ ਲੰਬੀ ਚਰਚਾ ਹੋਈ ਔਰ ਉਹਦੇ ਵਿੱਚ ਮੈਂ ਸਮਝਦਾ ਸਾਰਿਆਂ ਨੇ ਇੱਕੋ ਮਤ ਹੋ ਕੇ ਕਿਹਾ ਕਿ ਅਸੀਂ ਡਰਗ ਜਿਹੜਾ ਮਾਫੀਆ ਉਹਨੂੰ ਖਤਮ ਕਰਨ ਲਈ ਪੰਜਾਬ ਸਰਕਾਰ ਦਾ ਸਹਿਯੋਗ ਕਰਾਂਗੇ ਪਰ ਲੇਕਿਨ ਅਫਸੋਸ ਜਦੋਂ ਅਸੀਂ ਡਰਗ ਮਾਫੀਆ ਦੇ ਖਿਲਾਫ ਕਾਰਵਾਈ ਕੀਤੀ ਸੀ ਤਾਂ ਉਸ ਸਮੇਂ ਬਹੁਤ ਸਾਰੇ ਕਾਂਗਰਸ ਦੇ ਲੀਡਰ ਬਹੁਤ ਸਾਰੇ ਕਾਦੀਦਲ ਦੇ ਚਰੋਣਾ ਹੀ ਸੀ ਉਹਨਾਂ ਦਾ ਫਰਜ ਬੰਦਾ ਸੀਗਾ ਉਹ ਤਾਂ ਆਪਣੇ ਵਿਅਕਤੀ ਨੂੰ ਡਿਫੈਂਡ ਕਰਨਗੇ ਕਰਨਗੇ ਪਰ ਕੁਝ ਉਹ ਲੋਕ ਕਾਂਗਰਸ ਪਾਰਟੀ ਦੇ ਭਾਰਤੀ ਜਨਤਾ ਪਾਰਟੀ ਦੇ ਉਹ ਡਰਗ ਮਾਫੀਆ ਦੇ ਨਾਲ ਖੜੇ ਸੀ ਉਹ ਗੈਂਗਸਟਰਵਾਦ ਦੇ ਖੜੇ ਸੀਗੇ ਸੋ ਮੈਂ ਤੁਹਾਡੇ ਜਰੀਏ ਆਪੋ ਜੀ ਸ਼ਹਿਰ ਦਾ ਇਸ ਗੱਲ ਲਈ ਧੰਨਵਾਦ ਕਰਨਾ ਚਾਹਾਂਗਾ ਕਿ ਉਹਨਾਂ ਨੇ ਸਾਰਿਆਂ ਬਿਲਾ ਦੇ ਉੱਤੇ ਆਪਣੀ ਜਿਹੜੀ ਹੈ ਸਹਿਮਤੀ ਪ੍ਰਗਟ ਕੀਤੀ ਔਰ ਦੂਸਰਾ ਉਹਨਾਂ ਨੇ ਸਹਿਮਤੀ ਪ੍ਰਗਟ ਤਾਂ ਕੀਤੀ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਕਿਸੇ ਵੀ ਵਿਅਕਤੀ ਦੇ ਨਾਲ ਕੋਈ ਧੱਕਾ ਨਹੀਂ ਕਰਨਾ ਚਾਹੁੰਦੀ ਔਰ ਜਿਹੜੇ ਵੀ ਬਿਲ ਬਣਦੇ ਨੇਗੇ ਉਹ ਪੰਜਾਬ ਦੇ ਲੋਕਾਂ ਦੀ ਵੈਲਫੇਅਰ ਨੂੰ ਲੈ ਕੇ ਬਣਦੇ ਨੇ ਚਾਹੇ ਉਹ ਐਨੀਮਲ क्रੂ얼ਟੀ ਬਿਲ ਦੀ ਗੱਲ ਕਰ ਲਈਏ ਚਾਹੇ ਉਹ ਸੀ ਸ਼ਾਪਸ ਜਿਹੜੇ ਸਾਡੇ ਦੁਕਾਨਦਾਰ ਨੇ ਉਹਨਾਂ ਦੀ ਗੱਲ ਕਰ ਲਈਏ ਚਾਹੇ ਉਹ ਅਸੀਂ ਸਾਡੇ ਜਿਹੜਾ ਟੈਕਸ ਵਾਲਾ ਬਿਲ ਆ ਉਹਦੀ ਗੱਲ ਕਰ ਲਈਏ ਸੇ